ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ ਤੇ ਇੱਕ ਗੱਬਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ ਹੈ, ਜੇ ਕੋਈ ਵੀਰੇ ਸੂਇਆ ਸਵਾਇਆ ਨਗ ਹੁੰਦਾ ਤੁਸੀਂ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਹੁੰਦੇ ਆ, ਜੇ ਗੱਬਣ ਹੁੰਦਾ ਤਾਂ ਪਾਸ ਕਰ ਸਕਦੇ ਹੁੰਦੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਗੁਰਜੀਵਨ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਹੈ ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ, ਦੋ ਨਾਗਾ ਭਰਾ, ਇੱਕ ਬੱਚੀ ਸੂਈ ਹੈ ਤੇ ਇੱਕ ਗੱਭਣ ਆ ਭਰਾ।
ਇਧਰੋਂ ਸੂਈ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਵੀਰੇ ਪਲੂਨ ਬੱਚੀ ਸੂਈ ਆ, ਦੰਦ ਨੀ ਭਰਾ ਆਪਾਂ ਚੈੱਕ ਕੀਤੇ, ਠੀਕ ਆ।
ਦੰਦੋ ਜੀ। ਠੀਕ ਆ।
ਅੱਜ ਸੂਈ ਨੂੰ ਤੀਜਾ ਦਿਨ, ਬੱਚਾ ਭਰਾ ਮਗਰ, ਠੀਕ ਆ।
ਬੱਚਾ ਕੀ ਹੈ ਜੀ? ਠੀਕ ਆ, ਜੇਰ ਦੀ ਗਾਰੰਟੀ ਆ।
ਜੇਰ ਦੀ ਵੀਡੀਓ ਆਪਣੇ ਕੋਲੇ, ਸਾਰਾ ਪ੍ਰੂਫ ਆਪਣੇ ਕੋਲ ਪਿਆ, ਆਪਾਂ ਨਾਲ ਦੇ ਪਿੰਡੋਂ ਲਈ ਆ ਬੱਡੂਵਾਲ ਤੋਂ, ਭਾਵੇਂ ਅਗਲਾ ਜਾ ਕੇ ਉਹਨਾਂ ਘਰੇ ਜਾ ਕੇ ਪੁੱਛ ਲਵੇ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਬੋਲਾ ਤਿਆਰ ਆ ਵੀਰੇ?
ਦੁੱਧ ਬਰਾੜ ਬਾਈ ਬੋਲਾ ਅੱਠ ਕਿਲੋ ਪੂਰਾ ਖੁੱਲਾ ਵਾ।
ਜੋਕ ਕੇ ਦੇ ਦੋਗੇ ਜੀ?
ਮੈਂ ਕਹਿੰਦਾ ਆਰਾਮ ਨਾਲ, ਠੰਡੀ ਸੀਲ ਦਾ ਬਰਾੜ ਕੋਈ ਅੰਤ ਨਹੀਂ ਬੱਚੀ ਦਾ,
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਕਿਵੇਂ ਮਰਜੀ ਬੈਠਾ ਰਿਹਾ ਬਰਾੜ ਬਾਈ।
ਠੀਕ ਆ।
ਹਾਂਜੀ
ਬਾਕੀ ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲੇ ਕੱਲੇ ਨਿਖੜਵਾ ਥਣ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਹਾਈਟ ਨਾਰਮਲ ਆ, ਪਹਿਲਾਂ ਹੀ ਦੱਸ ਦਿੰਨੇ ਆ। ਬਾਕੀ ਬਿਊਟੀ ਦੇ ਪੱਖ ਤੋਂ ਪੂਰੇ ਚੰਗੀ ਆ,
ਬਰਾੜ ਬਾਈ ਕਿੰਨੀ ਵੀ ਹੈਗੀ ਆ ਨਾ ਬੱਚੀ ਚੰਗੀ ਆ।
ਚੰਗੀ ਆ ਜਿੰਨੀ ਵੀ ਹੈਗੀ ਆ। ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਬਰਾੜ ਬਾਈ ਆਪਾਂ ਐ ਕਹਿਣ ਨੂੰ ਸਤਾਰਾਂ ਚਵਾ ਦੇਵੇ ਅਠਾਰਾਂ ਕਾ, ਉਹ ਗੱਲ ਨਹੀਂ ਹੁੰਦੀ ਗੀ।
ਹੂੰ,
ਤੇਰਾਂ ਬਾਰਾਂ ਤੇਰਾਂ ਤੱਕ ਬਰਾੜ ਕਿਤੇ ਮਰਦੀ ਨਹੀਂ, ਆਰਾਮ ਨਾਲ ਹੀ।
ਬਾਰਾਂ ਤੇਰਾਂ ਤੋਂ। ਠੀਕ ਆ।
ਹਾਂਜੀ, ਹੌਲੀ
ਬਾਕੀ ਚੈੱਕ ਕਰ ਸਕਦੇ ਹੋ, ਚਮਕ ਦਮਕ ਵਾਲੀ ਵੱਛੀ ਆ, ਕੋਈ ਐ ਨੀ ਵੀਰੇ ਲਿੱਸੀ ਨੀ ਫਿੱਕੀ ਨੀ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ, ਥਣ ਤੁਸੀਂ ਨੇੜ।
ਉਵੇਂ ਛੋਕਲ ਛਾਕਲ ਨਹੀਂ ਬਰਾੜ ਬਾਈ।
ਠੀਕ ਆ ਵੀਰੇ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ, ਆਫਰ ਹੀ।
ਹਾਂਜੀ ਬਰਾੜ ਮੁੱਲ ਤਾਂ ਉਹ ਕਰਨਾ ਵਾ,
ਹੂੰ,
ਮੈਂ ਕਹਿਣਾ ਜਮਾਂ ਹੀ ਖਿੱਚਵਾਂ।
ਕਿੰਨਾ ਜੀ?
ਮੁੱਲ ਕਰ ਲਈਏ ਪੰਤਾਲੀ, ਮੁੱਲ ਕਰ ਲਈਏ ਪੰਜਾਹ, ਸਾਢੇ ਸੈਂਤੀ ਹਜ਼ਾਰ ਦਾ ਰੱਸਾ ਐ ਕਰਨਾ ਇੱਧਰ ਨੂੰ ਫੜਾਉਣਾ, ਗਰਮੀ ਕਰਕੇ ਆ ਬਰਾੜ।
ਹੂੰ ਹੂੰ ਫੜਾਉਣਾ। ਠੀਕ ਆ, ਸਾਢੇ ਸੈਂਤੀ ਹਜ਼ਾਰ ਦਾ।
ਸਾਢੇ ਸੈਂਤੀ ਹਜ਼ਾਰ ਦੀ ਬੱਚੀ ਦੇਣੀ ਦੇਣੀ ਆ ਬਰਾੜ, ਮੁੱਲਾਂ ਜਨਾ ਬੰਦਾ ਕੀ ਪਵੇ।
ਠੀਕ ਆ,
ਮੁੱਲ ਕਰਾਉਣਾ ਬੱਚੀ ਦਾ ਪੰਤਾਲੀ ਹਜ਼ਾਰ, ਸਾਢੇ ਸੈਂਤੀ ਹਜ਼ਾਰ ਦੀ ਬੱਚੀ ਆਪਾਂ ਦੇਣੀ ਦੇਣੀ ਆ।
ਠੀਕ ਆ, ਠੀਕ ਹੈ ਜੀ, ਮੇਲਾ ਹੀ ਆ।
ਲੁੱਟ ਲੋ, ਕਿਹਨੇ ਮੇਲਾ ਲੁੱਟਣਾ ਅੱਜ, ਮੇਲਾ ਹੀ ਆ ਬਰਾੜ।
ਠੀਕ ਆ। ਦੋ ਨੰਬਰ ਵੀਰੇ, ਇਹ ਵੈੜ ਦੀ ਕੀ ਡਿਟੇਲ ਆ, ਸੂਆ ਕਿੰਨਾ ਜੀ?
ਇਹ ਬਰਾੜ ਬਾਈ ਦੂਜੇ ਸੂਬੇ ਸੂਣੀ ਆ ਵੈੜ, ਤੇ ਲੈਂਦੀ ਆ ਬਰਾੜ ਬਾਈ ਪੰਜ ਛੇ ਪੰਜ ਛੇ ਦਿਨ ਆਰਾਮ ਨਾਲ ਬਰਾੜ ਬਾਈ।
ਠੀਕ ਆ ਜੀ, ਡੇਟ ਮੁਤਾਬਕ ਆ ਮਾੜੀਆਂ ਮਾੜੀਆਂ ਸਿੰਗਾ ਸਿਰ ਤੇ ਚੁੰਗੀ।
ਝੁੰਗੀ ਕਰਮ ਵਾਲੀ ਹੁੰਦੀ ਕਹਿੰਦੇ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਬਰਾੜ ਬਾਈ ਇਹਨੇ ਪੰਦਰਾਂ ਕਿਲੋ ਖੁੱਲਾ ਦੁੱਧ ਚਵਾਇਆ।
ਠੀਕ ਆ,
ਥਾਂ ਲੇਵੇ ਦੀ ਹਿਸਾਬ ਆ, ਥਾਂ ਤੁਹਾਨੂੰ ਬਹੁਤ ਚੰਗਾ ਲੱਗਾ ਵਾ, ਕ੍ਰੋਸ ਪੈਂਦੀ, ਗਰਮੀ ਦਾ ਤੋਹਫਾ ਹੀ ਆ।
ਠੀਕ ਆ। ਗਰਮੀ ਦਾ ਤੋਹਫਾ ਜੀ।
ਹਾਂਜੀ,
ਚਲੋ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ ਜੀ।
ਜੇ ਬਰਾੜ ਬਾਈ ਆਪਣੇ ਮੁੱਲ ਵੀ ਤੈਨੂੰ ਪਤਾ ਆਪਾਂ ਮੁੱਲ ਵੀ ਉਹੀ ਕਰਨੇ ਹੁੰਦੇ ਆ, ਕਿਹੜਾ ਰੱਸਾ ਫੜਾਈ ਦੇਣਾ ਹੁੰਦਾ।
ਬਾਕੀ ਠੀਕ ਆ, ਠੀਕ ਆ ਜੀ।
ਹਾਂਜੀ,
ਜਾਇਜ਼ ਜੀ ਡਿਮਾਂਡ ਜੀ।
ਮੁੱਲ ਬਰਾੜ ਬਾਈ ਪੰਜਾਹ ਕਰਾ ਲਾ, ਪੰਤਾਲੀ ਕਰਾ ਲਾ, ਇਕਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਜੋੜਾ ਲੈ ਜੇ ਵੀਰੇ?
ਜੋੜਾ ਲੈ ਜਵੇ ਪੂਰਾ ਵੱਧ ਆਫਰ ਕਰ ਦਾਂਗੇ, ਪੰਜਾਬ ਦਾ ਕਿਰਾਇਆ ਫ੍ਰੀ ਕਰ ਦਾਂਗੇ ਬਰਾੜ ਬਾਈ ਜੋੜੇ ਤੇ।
ਜੋੜੇ ਤੇ। ਠੀਕ ਆ। ਲਓ,
ਇਹਨੂੰ ਬਰਾੜ ਬਾਈ ਬਾਹਲੀ ਕੋਈ ਵੱਡੀ ਮੰਨ ਕੇ ਨਾ ਆਵੇ, ਨੋਰਮਲ ਬੱਚੀ ਆ, ਪਰ ਬਾਹਲੀ ਨਿੱਕੀ ਵੀ ਨਾ ਆਪਾਂ ਕਹਿ ਦਈਏ, ਕਹਿ ਸਕਦੇ ਆ, ਬਾਹਲੀ ਵੱਡੀ ਨਹੀਂ ਬੱਚੀ, ਨੋਰਮਲ ਆ।
ਨਾਰਮਲ ਜੀ ਆ। ਹਾਂ, ਠੀਕ ਹੈ ਜੀ, ਠੀਕ ਹੈ ਵੀਰੇ, ਤੋਹਫਾ ਹੀ ਆ।
ਠੀਕ ਆ, ਸਾਢੇ ਸੈਂਤੀ ਹਜ਼ਾਰ ਦੀ ਹਾਂ ਨਾ ਹੀ ਆ ਬਰਾੜਾ,
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਨਹੀਂ ਮਿਲਦੀਆਂ ਬਾਹਰੋਂ ਇਦਾਂ ਦੀਆਂ ਬੱਚੀਆਂ।
ਧੰਨਵਾਦ।